ਸਾਵਧਾਨ, ਕਿਚਨ ਚੈੱਕ ਕਰਨ ਦੇ ਬਹਾਨੇ ਪਿੰਡਾਂ ਦੇ ਵਿੱਚ ਲੁਟੇਰੇ ਹੋ ਰਹੇ ਨੇ ਸਰਗਰਮ। ਸੋ ਸਾਰਿਆਂ ਨੂੰ ਧਿਆਨ ਦੇਣ ਦੀ ਹੈ ਅਪੀਲ, ਧਿਆਨ ਦੇਣ ਦੀ ਹੈ ਬੇਨਤੀ। ਮੈਂ ਭਿੰਦਰ ਸਿੰਘ ਭਾਗੋ Shivalik TV Channel ਤੇ ਤੁਹਾਡਾ ਸਵਾਗਤ ਹੈ। ਅੱਜ ਕੱਲ੍ਹ ਕਿਚਨਾਂ ਨੂੰ ਚੈੱਕ ਕਰਨ ਵਾਸਤੇ ਪਿੰਡਾਂ ਦੇ ਵਿੱਚ ਲੁਟੇਰੇ ਫਿਰਦੇ ਨੇ। ਇਹ ਭਾਗੋ ਮਾਜਰੀ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਮੀਂਹ ਪੈਂਦੇ ਦੇ ਵਿੱਚ ਕੁਛ ਨੌਜਵਾਨ ਨਾਲ ਲੇਡੀ ਵੀ ਹੈ, ਪਿੰਡ ਦੇ ਹਰਦੇਵ ਸਿੰਘ ਫੌਜੀ ਦੇ ਬਾਹਰਲੇ ਪਾਸੇ ਘਰ ਦੇ ਵਿੱਚ ਦਾਖਲ ਹੋਏ ਅਤੇ ਕਿਹਾ ਕਿ ਅਸੀਂ ਤੁਹਾਡੀ ਕਿਚਨ ਚੈੱਕ ਕਰਨੀ ਹੈ। ਜਦੋਂ ਘਰਦਿਆਂ ਨੇ ਸਵਾਲ ਜਵਾਬ ਕੀਤੇ ਤਾਂ ਲੁਟੇਰੇ ਭੱਜ ਗਏ। ਸੋ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਅਣਪਛਾਤੇ ਵਿਅਕਤੀਆਂ ਨੂੰ ਅੰਦਰ ਨਾ ਵੜਨ ਦਿੱਤਾ ਜਾਵੇ। ਆਪਣੇ ਗੇਟਾਂ ਦੀਆਂ ਅੰਦਰਲੀਆਂ ਕੁੰਡੀਆਂ ਜ਼ਰੂਰ ਬੰਦ ਕੀਤੀਆਂ ਜਾਣ। ਕੋਈ ਵੀ ਗੇਟ ਖੁੱਲ੍ਹਾ ਨਾ ਹੋਵੇ ਇਲਾਕੇ ਦੇ ਵਿੱਚ। ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਅਜਿਹੇ ਲੁਟੇਰਿਆਂ ਤੋਂ ਜੋ ਕਿ ਕਿਚਨ ਚੈੱਕ ਕਰਨ ਦੇ ਬਹਾਨੇ ਆ ਰਹੇ ਨੇ, ਉਹਨਾਂ ਤੋਂ ਸੁਚੇਤ ਹੋਵੋ ਔਰ ਉਹਨਾਂ ਨੂੰ ਅਗਰ ਕੋਈ ਤੁਹਾਨੂੰ ਮਿਲ ਵੀ ਜਾਂਦਾ ਤਾਂ ਉਹਨਾਂ ਨੂੰ ਫੜ ਕੇ ਪਰ ਪੁਲਿਸ ਪ੍ਰਸ਼ਾਸਨ ਦੇ ਹਵਾਲੇ ਕੀਤਾ ਜਾਵੇ। ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਪਿੰਡ ਭਾਗੋ ਮਾਜਰਾ ਹਰਦੇਵ ਸਿੰਘ ਫੌਜੀ ਦੇ ਘਰ ਦੀਆਂ ਦਿਖਾ ਰਹੇ ਹਾਂ। ਸੋ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਅਣਪਛਾਤੇ ਵਿਅਕਤੀਆਂ ਤੋਂ ਸੁਚੇਤ ਰਿਹਾ ਜਾਵੇ। ਅਜਿਹੇ ਵਿਅਕਤੀ ਤੁਹਾਡੇ ਘਰ ਦੇ ਵਿੱਚ ਵੜ ਕੇ ਅਗਰ ਘਰ ਦੇ ਵਿੱਚ, ਕਿਉਂਕਿ ਦਿਨ ਦੇ ਵਿੱਚ ਲੇਡੀਜ਼ ਇਕੱਲੀਆਂ ਹੁੰਦੀਆਂ ਨੇ, ਤੁਹਾਡੇ ਘਰ ਨੂੰ ਲੁੱਟ ਖੋਹ ਦਾ ਸ਼ਿਕਾਰ ਬਣਾ ਸਕਦੇ ਹਨ। ਸੋ ਫਿਰ ਦੁਬਾਰੇ ਬੇਨਤੀ ਕੀਤੀ ਜਾਂਦੀ ਹੈ ਕਿ ਅਜਿਹੇ ਜਿਹੜੇ ਲੁਟੇਰੇ ਕਿਚਨਾਂ ਚੈੱਕ ਕਰਨ ਦੇ ਬਹਾਨੇ ਨਾਲ ਘਰਾਂ ਦੇ ਵਿੱਚ ਵੜਦੇ ਨੇ, ਸੋ ਉਹਨਾਂ ਤੋਂ ਸੁਚੇਤ ਰਿਹਾ ਜਾਵੇ। ਆਪਣੇ ਘਰ ਦੀਆਂ ਕੁੰਡੀਆਂ ਲਾਈਆਂ ਜਾਣ, ਕੁੰਡੀਆਂ ਲਾ ਕੇ ਆਪਣੇ ਘਰ ਨੂੰ ਸੁਰੱਖਿਅਤ ਕੀਤਾ ਜਾਵੇ। ਆਹ ਜਿਹੜੀਆਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ, ਇਹ ਸਰਦਾਰ ਹਰਦੇਵ ਸਿੰਘ ਫੌਜੀ ਯਾਨੀ ਕਿ ਲਾਡੀ ਰਾਂ ਦਾ ਘਰ ਜਿਹੜਾ ਪਿੰਡ ਭਾਗੋ ਮਾਜਰੇ ਬਾਹਰਲੇ ਪਾਸੇ ਹੈ, ਉੱਥੇ ਕਿਚਨ ਚੈੱਕ ਕਰਨ ਦੇ ਬਹਾਨੇ ਨਾਲ ਜਦੋਂ ਨੌਜਵਾਨ ਅੰਦਰ ਵੜੇ ਤਾਂ ਅੰਦਰ ਤੋਂ ਸਵਾਲ ਜਵਾਬ ਕੀਤੇ। ਜਦੋਂ ਸਵਾਲ ਜਵਾਬਾਂ ਦੀ ਝੜੀ ਲਾਤੀ ਘਰਦਿਆਂ ਨੇ ਤਾਂ ਲੁਟੇਰੇ ਭੱਜ ਗਏ। ਸੋ ਇਸ ਕਰਕੇ ਇਹਨਾਂ ਲੁਟੇਰਿਆਂ ਤੋਂ ਸੁਚੇਤ ਰਿਹਾ ਜਾਵੇ। ਇਹ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik TV Channel ਤੋਂ ਪਿੰਡ ਭਾਗੋ ਮਾਜਰਾ ਥਾਣਾ ਸਿੰਘ ਭਗਵੰਤਪੁਰ ਦੀਆਂ ਦਿਖਾ ਰਹੇ ਹਾਂ। ਇਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਅਜਿਹੇ ਵਿਅਕਤੀਆਂ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਨੱਥ ਪਾਈ ਜਾਵੇ। ਬਹੁਤ ਬਹੁਤ ਧੰਨਵਾਦ।